ਜੱਟ ਦਾ ਪੁੱਤ ਨਾ ਕਹੀਂ ਜੇ ਧਰਨਾ ਨਾ ਚੁਕਾਇਆ। ਇਹ ਮਜ਼ਦੂਰਾਂ ਨੂੰ ਤਾੜਨਾ ਕਰਨ ਵਾਲਾ sp ਹਰਪਾਲ ਸਿੰਘ ਸਾਡੇ ਬਹੁਤ ਹੀ ਸਤਿਕਾਰਯੋਗ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਵੱਲੋਂ ਤਲਬ ਕੀਤਾ ਗਿਆ। ਇੱਥੇ ਇਹ ਗੱਲ ਦੱਸੀ ਗਈ ਵੀ ਕਾਨੂੰਨ ਨਾਲੋਂ ਵੱਡਾ ਕੋਈ ਨਹੀਂ। ਆਪਦੀ ਜਿਹੜੀ ਜਾਤ ਦਾ ਹੰਕਾਰ ਆ, ਉਹ ਤੁਸੀਂ ਅਹੁਦਿਆਂ ਤੇ ਬਹਿ ਕੇ ਨਾ ਝਾੜੋ ਤੇ ਸਾਡਾ ਐਸਸੀ ਕਮਿਸ਼ਨ ਇਹਨਾਂ ਚੀਜ਼ਾਂ ਦੀ ਰੋਕ ਲਾਉਣ ਲਈ ਬੈਠਾ ਹੋਇਆ ਏ। ਤਹਿ ਦਿਲੋਂ ਧੰਨਵਾਦ ਐਸਸੀ ਕਮਿਸ਼ਨ ਪੰਜਾਬ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ, ਜਿਨ੍ਹਾਂ ਨੇ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਉਣ ਵਾਲੇ sp ਹਰਪਾਲ ਸਿੰਘ ਨੂੰ ਤਲਬ ਕੀਤਾ। ਤੇ ਸਭ ਨੂੰ ਬੇਨਤੀ ਆ ਵੀ ਜਿੰਨੇ ਵੀ ਤੁਸੀਂ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ, ਕਦੇ ਵੀ ਮਜ਼ਦੂਰ ਦੀ ਆਵਾਜ਼ ਦਬਾਉਣ ਦੀ ਗੱਲ ਨਾ ਕਰੋ, ਕਿਉਂਕਿ ਮਜ਼ਦੂਰ ਦੀ ਆਵਾਜ਼ ਦਬਾਉਣ ਵਾਲੇ ਹਮੇਸ਼ਾ ਹੀ ਆਪ ਦਬੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।